ਫਰੀਦਕੋਟ ਪੁਲਿਸ ਦੀ ਵੱਡੀ ਕਾਰਵਾਈ ਭਾਰੀ ਮਾਤਰਾ ਵਿੱਚ ਨਜਾਇਜ਼ ਸ਼ਰਾਬ ਕੀਤੀ ਬਰਾਮਦ 60 ਪੇਟੀਆਂ ਨਜਾਇਜ਼ ਸ਼ਰਾਬ ਅਤੇ 90 ਲੀਟਰ ਖੁੱਲੀ ਸ਼ਰਾਬ ਸਮੇਤ ਇੱਕ ਸ਼ਰਾਬ ਤਸਕਰ ਕੀਤਾ ਕਾਬੂ ਦੋਸ਼ੀ ਖਿਲਾਫ ਪਹਿਲਾਂ ਵੀ ਦਰਜ ਹਨ ਸ਼ਰਾਬ ਦੀ ਤਸਕਰੀ ਸੰਬੰਧੀ ਕਈ ਮਾਮਲੇ ਦੋਸ਼ੀ ਵੱਲੋਂ ਸ਼ਰਾਬ ਤਸਕਰੀ ਲਈ ਵਰਤੀ ਜਾਣ ਵਾਲੀ ਕਾਰ ਨੂੰ ਵੀ ਲਿਆ ਕਬਜ਼ੇ ਵਿੱਚ ਇਹ ਦੋਸ਼ੀ ਫਰੀਦਕੋਟ ਦੇ ਨਿਊ ਕੈਂਟਰ ਰੋਡ ਦਾ ਰਹਿਸ਼ੀ ਹੈ ਫੌਲਸ ਪਾਰਟੀ ਵੱਲੋਂ ਦੋਸ਼ੀ ਕੋਲੋਂ ਵੱਖ-ਵੱਖ ਕੰਪਨੀਂ ਦੀਆਂ ਸ਼ਰਾਬ ਦੀਆਂ 60 ਪੇਟੀਆਂ ਜਿਨ੍ਹਾਂ ਵਿੱਚ 720 ਬੋਤਲਾਂ ਅਤੇ 2 ਡਰੱਮਾਂ ਵਿੱਚ ਪਾਈਆਂ ਹੋਈਆਂ ਸਨ। ਹਾਂਜੀ ਸਰ। ਡਾਕਟਰ ਪ੍ਰਗਿਆ ਜੈਨ ਆਈਪੀਐਸ ਐਸਐਸਬੀ ਫਰੀਦਕੋਟ ਵੱਲੋਂ ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਨੂੰ ਸਖਤ ਅਦਾਇਤਾ ਨੇ ਵੀ ਜ਼ਿਲ੍ਹੇ ਦੇ ਅੰਦਰ ਕੋਈ ਨਸ਼ਾ ਤਸਕਰ, ਕੋਈ ਸ਼ਰਾਬ ਤਸਕਰ ਜਾਂ ਕੋਈ ਲੁੱਟਖੋ ਕਰਨ ਵਾਲਾ ਗੈਂਗੜਾ ਆਪਰੇਟ ਨਹੀਂ ਕਰਨਾ ਚਾਹੀਦਾ। ਸਾਡੇ ਸਾਰੇ ਜ਼ਿਲ੍ਹੇ ਦੀ ਪੁਲਿਸ ਇਸ ਕੰਮ ਚ ਬੜੀ ਮਸਤੈਦ ਹੈ ਤੇ ਬੜੇ ਮਾਨ ਨਾਲ ਕੰਮ ਕਰ ਰਹੀ ਹੈ ਇਸੇ ਲੜੀ ਦੇ ਦਾ ਸਾਡੇ ਇੰਸਪੈਕਟਰ ਨੇ ਸੀਆਈਏ ਅਮਰਿੰਦਰ ਸਿੰਘ ਉਹਨਾਂ ਹੀ ਨਿਵਰਾਨੀ ਇੱਥੇ ਐਸਪੀ ਪਰਮੰਦਰ ਸਿੰਘ ਸਮੇਤ ਪੁਲਿਸ ਪਾਲਟੀ ਗਸ਼ਤਰੇ ਸੀਗੇ ਤੇ ਇਹਨਾਂ ਨੂੰ ਕਤਲਾ ਮਿਲੀ ਵੀ ਮਨੋਜ ਕੁਮਾਰ ਇਲੇ ਸੋਨੂ ਪੁੱਤਰ ਜੀਤਰਾਮ ਨਿਊ ਕੈਂਟਰੋਲ 3 ਕੋਡ ਦਾ ਰਹਿਣ ਵਾਲਾ ਹੈ ਵੀ ਬਾਹਰਲੇ ਜ਼ਿਲ੍ਹਿਆਂ ਚੋਂ ਸ਼ਰਾਬ ਸਸਤੇ ਭਾਅ ਤੇ ਲਿਆ ਕੇ ਤੇ ਮਹਿੰਗੇ ਭਾਅ ਤੇ ਵੇਚਣ ਦਾ ਆਦੀ ਹੈ ਇਨੋ ਜਦੋਂ ਇਹ ਤਲਾਸ਼ ਮਿਲਿਆ ਰਣੇ ਨਿਗਰਾਨੀ ਕਰਨੇ ਸ਼ੁਰੂ ਕੀਤੀ ਐ ਤਾਨੂੰ ਗਿਆਨੀ ਜੈਲ ਸਿੰਘ ਐ ਇਹਨੂੰ ਫਰੀ ਕੋਡ ਇੱਕ ਮਕਾਨ ਦੇ ਵਿੱਚੋਂ ਇੱਕ ਕਾਰ ਦੇ ਵਿੱਚ ਸ਼ਰਾਬ ਲੱਦ ਕੇ ਹੋਰ ਜਗ੍ਹਾ ਵੇਚਣ ਜਾ ਰਿਹਾ ਸੀ ਇਹਨੂੰ ਕਾਬੂ ਕੀਤਾ ਜਦੋਂ ਇਹਦੀ ਸਰਚ ਕੀਤੀ ਗਈ ਮਕਾਨ ਦੇ ਅੰਦਰੋਂ 60 ਪੇਟੀਆਂ ਉਹਨਾਂ 720 ਬੋਤਲਾਂ ਵੱਖ-ਵੱਖ ਕਿਸਮ ਦੀ ਅੰਗਰੇਜ਼ੀ ਸ਼ਰਾਬ ਤੇ ਦੋ ਡਰਮਾਂ ਦੇ ਵਿੱਚ 76 ਲੀਟਰ ਸ਼ਰਾਬ ਜਿਹੜੀ ਦੇਸੀ ਪਾਈ ਹੋਈ ਬਰਾਮਦ ਹੋਈ ਇੱਕ ਤੋਂ i20 ਕਾਰ ਬਰਾਮਦ ਹੋਈ ਹੈ ਇਹ ਰਿਕਲਾਮ ਮਕਦਮਾ ਨੰਬਰ 8 ਅੰਡਰ ਸੈਕਸ਼ਨ ਐਕਸਾਈਜਟ ਪੀ ਐਸ ਸਿਟੀ ਫਰੀ ਟੋਡ ਦਰਜ ਕੀਤਾ ਗਿਆ ਇਹਦੇ ਰਿਕਾਰਡ ਦੀ ਪੜਤਾਲ ਕੀਤੀ ਜਾਂਦੇ ਖਿਲਾਫ ਪਹਿਲਾਂ ਵੀ ਦੋ ਮੁਕਦਮੇ ਜਿਹੜੇ ਐਕਸਾਈਜ ਦੇ ਦੱਜ ਨੇ ਇਹਨੂੰ ਕੋਰਟ ਚ ਪੇਸ਼ ਕਰਕੇ ਰਿਮਾਨਡ ਹਾਸਲ ਕੀਤਾ ਗਿਆ ਤੇ ਅਗਲੀ ਪੁੱਛਗਿਚ ਕਰਕੇ ਬੈਕਵਰਡ ਤੇ ਫਾਰਵਰਡ ਲਿੰਗ ਘੰਗਾਲੇ ਜਾਣਗੇ ਸਰ ਕਿਥੋਂ ਕਿਥੋਂ ਲੈ ਕੇ ਆਉਂਦਾ ਸੀ ਇਹ ਪੁੱਛ ਰਹੇ ਹਾਂ ਜੀ ਰਿਮਾਰਚ ਨੂੰ ਰਿਮਾਰਚ ਪੁੱਛ ਕੇ ਉਹਨਾਂ ਦੇ ਖਿਲਾਫ ਵੀ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਸਰ ਪਹਿਲੇ ਜਿਹੜੇ ਉਹ ਦੋਨੇ ਐਕਸਾਈਡ ਦੇ ਫ੍ਰੀ ਕੋਡ ਦਰਜੇ ਸਿਟੀ ਫ੍ਰੀ ਕੋਡ ਤੇ ਪਹਿਲਾਂ ਵੀ ਐਕਸਾਈਡ ਦੇ ਦਰਜਾ ਤੇ ਸਾਡੇ ਐਸਐਸਪੀ ਸਾਹਦਿਆਂ ਦਾ ਤਾਂ ਨਸ਼ੇ ਤੇ ਸਾਡੀ ਜ਼ਿਲ੍ਹੇ ਦੀ ਜ਼ੀਰੋ ਟੋਲਰੈਂਸ ਹੈ ਇਹਦੇ ਪਹਿਲਾਂ ਦੋ ਪਰਚੇ ਦਰਜੇ ਹੀ ਪਿਛਲੇ 6 ਮਹੀਨੇ ਤੋਂ ਹੋ ਗਿਆ ਕਈ 1 ਸਾਲ ਤੋਂ ਕਰੀਬ ਕਰ ਰਿਹਾ ਕੰਮ ਇਹ ਪਰ ਸਾਡੀ ਪੁਲਿਸ ਮੁਸਤੈਦ ਹੈ ਜਿਉਂ ਵੀ ਸਾਨੂੰ ਪਤਾ ਲੱਗਦਾ ਅਸੀਂ ਨਾਲ ਦੇਣਾ ਉਹਦੇ ਖਿਲਾਫ ਐਕਸ਼ਨ ਲੈਨੇ ਸੋ ਕੀ ਇਹਦੀ ਬੈਕਗ੍ਰਾਉਂਡ ਕੀ ਹੈਗੀ ਇਸ ਸ਼ਰਾਬ ਦਾ ਕੰਮ ਹੀ ਕਰਦਾ ਸੀ ਪਹਿਲਾਂ ਇਹਨਾਂ ਵਾਲਾ ਸ਼ਹਿਰ ਹੋਟਲ ਵੀ ਖੋਲਿਆ ਹੋਇਆ ਇੱਥੇ ਇੱਕ పే వే